ਹਾਂਜੀ ਹਾਂਜੀ, ਅੱਜ ਦੀ ਪਹਿਲਾਂ ਮੀਟਿੰਗ ਬਾਰੇ।
ਸੋ ਅੱਜ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਇਸ ਮਹਾਨ ਪਵਿੱਤਰ ਧਰਤੀ ਤੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਔਰ ਮਾਤਾ ਗੁਜਰ ਕੌਰ ਜੀ ਦੀ ਪਵਿੱਤਰ ਸ਼ਹਾਦਤ ਨੂੰ ਸਭ ਤੋਂ ਪਹਿਲਾਂ ਪ੍ਰਣਾਮ ਕਰਦੇ ਹਾਂ। ਔਰ ਅੱਜ ਦੀ ਮੀਟਿੰਗ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਸਥਾਪਿਤ ਪੰਜ ਮੈਂਬਰੀ ਕਮੇਟੀ ਵੱਲੋਂ ਅੱਜ ਅਸੀਂ ਦੋ ਮੈਂਬਰ, ਮੈਂ ਔਰ ਜਥੇਦਾਰ ਸੰਤਾ ਸਿੰਘ ਜੀ ਮਹਿਤਪੁਰੀ ਸਾਹਿਬ, ਦਸ ਤਾਰੀਖ ਨੂੰ, ਦਸ ਮਈ ਨੂੰ ਇੱਕ ਵੱਡਾ ਰੈਲੀ ਦੇ ਰੂਪ ਵਿੱਚ ਪ੍ਰੋਗਰਾਮ ਹੈ ਜਿਹੜਾ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੇ ਰੱਖਿਆ ਔਰ ਉਸ ਦੀ ਤਿਆਰੀ ਦੇ ਸੰਬੰਧ ਵਿੱਚ ਔਰ ਭਰਤੀ ਪ੍ਰਕਿ- ਪ੍ਰਕਿਰਿਆ ਦੀ ਸਮੀਖਿਆ ਕਰਨ ਲਈ, ਜਿਹੜੇ ਆਗੂ ਵਰਕਰ ਕਾਪੀਆਂ ਲੈ ਗਏ ਉਹਨਾਂ ਦੀ ਜਾਣਕਾਰੀ ਹਾਸਲ ਕਰਨ ਲਈ ਔਰ ਜਿਨ੍ਹਾਂ ਨੇ ਨਵੀਆਂ ਹੋਰ ਲੈ ਕੇ ਜਾਣੀਆਂ, ਕੋਈ ਵਰਕਰ ਲੈ ਕੇ ਜਾਣੀ ਚਾਹੁੰਦਾ, ਉਹ ਕਾਪੀਆਂ ਵੰਡਣ ਲਈ ਅੱਜ ਅਸੀਂ ਸਾਰੇ ਇੱਥੇ ਇਕੱਤਰ ਹੋਏ ਸੀ, ਜਿਸ ਵਿੱਚ ਸਾਰੀ ਜਿੱਥੇ ਲੀਡਰਸ਼ਿਪ ਹਾਜ਼ਰ ਸੀ, ਰੱਖੜਾ ਸਾਹਿਬ, ਚੰਦੂਮਾਜਰਾ ਸਾਹਿਬ, ਉੱਥੇ ਸਾਡੀ ਲੋਕਲ ਜ਼ਿਲ੍ਹੇ ਦੀ ਲੀਡਰਸ਼ਿਪ ਪੰਜੋਲੀ ਸਾਹਿਬ, ਲਿਬੜਾ ਸਾਹਿਬ, ਤਲਵੰਡੀ ਸਾਹਿਬ, ਸਾਰੇ ਜੱਜ ਸਾਹਿਬ, ਸਾਡੇ ਐਮਐਲਏ ਸਾਹਿਬ ਸਾਬਕਾ, ਹੋਰ ਸਾਰੀਆਂ ਸਨਮਾਨਯੋਗ ਸ਼ਖਸੀਅਤਾਂ ਉਹ ਵੀ ਸਾਰੀਆਂ ਹਾਜ਼ਰ ਸੀ ਔਰ ਨੁਮਾਇੰਦਾ ਸੱਜਣ ਬੁਲਾਏ ਸੀ। ਔਰ ਉਸ ਦੇ ਰੂਪ ਵਿੱਚ ਵੀ ਬਹੁਤ ਵੱਡੀ ਮੀਟਿੰਗ ਹੈ ਜਿਹੜੀ ਭਰਵੀਂ ਮੀਟਿੰਗ ਹੋਈ ਹੈ। ਇਸ ਤੋਂ ਪਤਾ ਲੱਗਦਾ ਕਿ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਪ੍ਰਤੀ ਔਰ ਇਸ ਭਰਤੀ ਮੁਹਿੰਮ ਵਿੱਚ ਸ਼ਾਮਲ ਹੋਣ ਲਈ ਬਹੁਤ ਵੱਡਾ ਉਤਸ਼ਾਹ ਜਿਹੜਾ ਉਹ ਸਾਨੂੰ ਦੇਖਣ ਨੂੰ ਮਿਲਿਆ। ਸੋ ਉਸ ਲਈ ਮੈਂ ਸਮੁੱਚੇ ਆਗੂ ਔਰ ਵਰਕਰ ਸਾਹਿਬਾਨ ਦਾ ਜਿੱਥੇ ਧੰਨਵਾਦ ਕਰਦਾ, ਸਾਰੀ ਸੰਗਤ ਦਾ, ਵਰਕਰਾਂ ਦਾ ਵੀ ਤਹਿ ਦਿਲੋਂ ਧੰਨਵਾਦ।
ਕਿਹੜੇ ਕਿਹੜੇ ਏਜੰਡੇ ਲੈ ਕੇ ਚੱਲ ਰਹੇ ਹੋ ਜੀ?
ਜਿਹੜਾ ਦਸ ਤਰੀਕ ਨੂੰ ਪ੍ਰੋਗਰਾਮ ਕਹਿ ਰਹੇ ਹੋ ਤੁਸੀਂ, ਉਹ ਧਾਰਮਿਕ ਹੋਊਗਾ ਕਿ ਅ, ਸਿਆਸੀ ਹੋਊਗਾ?
ਕਿਹੜੇ
ਜਿਹੜਾ ਦਸ ਤਰੀਕ ਨੂੰ, ਜਿਹੜਾ ਦਸ ਤਰੀਕ ਨੂੰ ਪ੍ਰੋਗਰਾਮ ਤੁਸੀਂ ਕਹਿ ਰਹੇ ਹੋ।
ਕਿਹੜਾ ਜੀ? ਦੇਖੋ, ਸਾਡਾ ਜਿਹੜਾ ਪ੍ਰੋਗਰਾਮ ਹੈ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਤੋਂ ਲੋਕਾਂ ਨੂੰ ਜਾਣੂ ਕਰਵਾਉਣਾ, ਹੁਕਮਨਾਮਾ ਸਾਹਿਬ ਨੂੰ ਸਹੀ ਪੂਰਨ ਰੂਪ ਵਿੱਚ ਇਨ ਬਿਨ ਲਾਗੂ ਕਰਵਾਉਣ ਲਈ ਔਰ ਸੰਗਤ ਨੂੰ ਉਹਦੇ ਲਈ ਜਾਗਰੂਕ ਕਰਨ ਲਈ ਔਰ ਭਰਤੀ ਮੁਹਿੰਮ ਵਿੱਚ ਸ਼ਾਮਲ ਕਰਵਾਉਣ ਲਈ ਸਾਡਾ ਪ੍ਰੋਗਰਾਮ ਹੈ, ਤਾਂ ਕਿ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਹੋ ਸਕੇ।
ਇਹ ਪਹਿਲਾਂ ਆਗੂ ਦੇਣ ਦੀ ਵੀ ਗੱਲ ਕੀਤੀ ਹੈ ਨਾ ਆਪਣੇ ਸੰਬੋਧਨ 'ਚ, ਤਾਂ ਮੈਂ ਸਵਾਲ ਕੀਤਾ ਵੀ ਤੁਸੀਂ ਵੀ ਇੱਕ ਅਸੀਂ ਆਗੂ ਜਲਦ ਤੁਹਾਨੂੰ ਜਿਹੜੀ ਟੀਮ ਆ ਉਹਨੂੰ ਦੇਣ ਜਾ ਰਹੇ ਹਾਂ।
ਆਗੂ ਤੋਂ ਬਿਨਾਂ ਤਾਂ ਨਾ ਕੋਈ ਜਥੇਬੰਦੀ ਚੱਲਦੀ ਹੁੰਦੀ ਹੈ, ਨਾ ਕੋਈ ਪਾਰਟੀ ਚੱਲਦੀ ਹੁੰਦੀ ਹੈ। ਆਗੂ ਤਾਂ ਹਰੇਕ ਉਦੋਂ ਬਾਅਦ ਜਦੋਂ ਭਰਤੀ ਕਮੇਟੀ ਹੈ ਜਿਹੜੀ, ਉਹਦਾ ਮਨੋਰਥ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਭਰਤੀ ਪ੍ਰਕਿਰਿਆ ਮੁਕੰਮਲ ਕਰਨ ਤੱਕ ਹੈ। ਉਸ ਤੋਂ ਬਾਅਦ ਪ੍ਰਧਾਨ ਔਰ ਜਾਂ ਅਹੁਦੇਦਾਰ ਕਿਸ ਤਰ੍ਹਾਂ ਦਾ, ਉਹ ਸਾਰਾ ਪ੍ਰਕਿਰਿਆ ਉਸ ਤੋਂ ਬਾਅਦ ਮੁਕੰਮਲ ਹੋਣੀ ਹੈ। ਉਸ ਪ੍ਰਕਿਰਿਆ ਨੂੰ ਮੁਕੰਮਲ ਕਰਨਾ ਸੀ। ਸੋ ਇਸ ਕਰਕੇ ਉਸ ਤੋਂ ਬਾਅਦ ਪੰਥ ਪ੍ਰਵਾਨਿਤ ਆਗੂ ਤਾਂ ਕੌਮ ਨੂੰ ਮਿਲਣਾ ਹੀ ਚਾਹੀਦਾ। ਅਕਾਲ ਤਖਤ ਸਾਹਿਬ ਦੇ ਆਦੇਸ਼ ਵੀ ਇਹੀ ਨੇ।
ਚੌਧਰੀ ਸਾਹਿਬ, ਕਿੰਨੀ ਕੁ ਦੇਰ ਤੱਕ ਚੱਲੇਗੀ ਇਹ ਪ੍ਰਕਿਰਿਆ ਜੀ ਆਪਣੀ ਭਰਤੀ ਵਾਲੀ?
ਘੱਟ ਤੋਂ ਘੱਟ ਦੋ ਤਿੰਨ ਮਹੀਨਿਆਂ ਦਾ ਸਮਾਂ ਤਾਂ ਚਾਹੀਦਾ ਹੀ ਹੈ, ਕਿਉਂਕਿ ਕੁਝ ਲੇਟ ਹੋਇਆ ਪ੍ਰੋਗਰਾਮ ਉਹਦੇ।
ਕਿੰਨਾ ਕੁ ਟੀਚਾ ਰੱਖਿਆ ਹੋਇਆ ਜੀ?
ਸਾਤੋਂ ਤਕਰੀਬਨ ਹੁਣ ਤੱਕ ਸਾਢੇ ਬਾਈ ਤੇਈ ਲੱਖ ਦੀ ਭਰਤੀ ਦੀਆਂ ਕਾਪੀਆਂ ਨੇ ਜਿਹੜੀਆਂ ਇਸ਼ੂ ਹੋ ਚੁੱਕੀਆਂ ਨੇ ਦਫ਼ਤਰ।
ਇਹ ਦਸ ਤਰੀਕ ਦਾ ਇਕੱਠ ਜਿਹੜਾ ਇਹ ਪੰਜਾਬ ਦਾ ਲੈਵਲ ਦਾ ਹੋਏਗਾ ਜਾਂ ਜ-
ਨਹੀਂ ਜੀ ਨਹੀਂ, ਇਕੱਲੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ, ਜ਼ਿਲ੍ਹਾ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਤਿੰਨੋਂ ਹਲਕਿਆਂ ਦਾ।
ਇਹ ਹੁਕਮ ਹੁਕਮਨਾਮਾ ਲਾਗੂ ਕਰਾਉਣ ਦੀ ਗੱਲ ਕੀਤੀ ਹੈ, ਪਹਿਲਾਂ ਕਿਤੇ ਲਾਗੂ ਨਹੀਂ ਹੁੰਦਾ ਸੀ?
ਕਿਵੇਂ?
ਹੁਕਮਨਾਮਾ ਤੁਸੀਂ ਕਿਹਾ ਲਾਗੂ ਕਰਾਉਣ ਦੀ ਗੱਲ ਕੀਤੀ, ਇਹਨੇ ਵੀ ਲਾਗੂ ਤੁਸੀਂ ਥੋੜੀ ਪਾਰਟੀ ਵੱਲੋਂ ਕਿ ਪਹਿਲਾਂ
ਹਾਂ
ਪਹਿਲਾਂ ਲਾਗੂ ਨਹੀਂ ਸੀ ਕਿਤੇ?
ਲਾਗੂ ਕਿੱਥੇ ਹੈ ਜੀ ਹੁਕਮਨਾਮਾ ਸਾਹਿਬ? ਹੁਕਮਨਾਮਾ ਸਾਹਿਬ ਨੂੰ ਤਾਂ ਅਸੀਂ ਆਪਦੇ ਢੰਗ ਨਾਲ ਪੇਸ਼ ਕਰ ਰਹੇ। ਹੁਕਮਨਾਮਾ ਸਾਹਿਬ ਦੇ ਦੋ ਪੱਖ ਸੀ, ਇੱਕ ਧਾਰਮਿਕ ਧਾਰਮਿਕ ਪੱਖ ਸੀ ਔਰ ਇੱਕ ਰਾਜਸੀ ਪੱਖ ਸੀ। ਜਿਹੜਾ ਧਾਰਮਿਕ ਪੱਖ ਸੂਟ ਕਰਦਾ ਸੀ ਉਹ ਮੰਨ ਲਿਆ, ਜਿਹੜਾ ਰਾਜਸੀ ਪੱਖ ਸੀ ਜਿਹਦੇ ਨਾਲ ਮਾੜਾ ਮੋਟਾ ਪਾਰਟੀ ਦੀ ਪੁਨਰ ਸੁਰਜੀਤੀ ਹੋਣੀ ਸੀ, ਅਕਾਲੀ ਦਲ ਨੇ ਉੱਠਣਾ ਸੀ, ਉਹ ਸਾਰਾ ਛੱਡ ਦਿੱਤਾ ਗਿਆ। ਇਹੀ ਨਿਰਾਸ਼ਤਾ ਲੋਕਾਂ 'ਚ, ਇਸੇ ਕਰਕੇ ਲੋਕ ਨੇ ਜਿਹੜੇ ਨਿਰਾਸ਼ ਹੋਏ ਨੇ।
ਹੁਣ ਸਾਹਿਬ, ਆਪਣਾ ਐਸਜੀਪੀਸੀ ਦੇ ਚੋਣਾਂ ਨੇ, ਜਿਹਨੂੰ ਲੈ ਕੇ ਅੱਜ ਗੱਲ ਵੀ ਕਾਫੀ ਉੱਠੀ ਹੈ, ਸਾਰੇ ਮੁੱਦੇ ਵੀ ਉੱਠੇ, ਤੇ ਹੁਣ।